ਲਓ ਜੀ, ਆਪਣਾ ਜਥਾ ਚੱਲਿਆਗਾ Gobind dham ਨੂੰ Gobind ghat ਤੋਂ ਅੱਜ, ਤੇ ਅੱਜ ਦੀ ਰਾਤ ਆਪਾਂ Gobind dham ਤੇ ਲਾਵਾਂਗੇ ਤੇ ਫਿਰ ਕੱਲ ਨੂੰ ਚੱਲਾਂਗੇ Hemkunt Sahib ਉੱਪਰ ਮੱਥਾ ਟੇਕਣ ਲਈ। ਤੇ ਚੱਲਦੇ ਆਂਗੇ ਆਪਾਂ Gobind ghat ਤੋਂ, ਗੁਰਦੁਆਰਾ ਸਾਹਿਬ ਤੋਂ ਚਾਲੇ ਪਾਤੇ ਸੀਗੇ। ਤੇ ਆਪਾਂ ਤੁਹਾਨੂੰ ਉਹ ਪੁਲ ਦਿਖਾਉਣੇ ਹੈਗੇ ਜਿਹੜਾ Gobind ghat ਦਾ ਇਸ ਵਾਰੀ ਪੁਲ ਟੁੱਟ ਗਿਆ ਸੀਗਾ ਪੰਜ ਮਾਰਚ ਨੂੰ ਸ਼ਾਇਦ। ਉਹ ਇੱਥੋਂ ਸੀਗਾ ਪੁਲ ਜਾਂਦਾ ਸੀਗਾ ਉਹ ਇੱਥੋਂ। ਤੇ ਹੋ ਉੱਪਰ ਜਿਹੜਾ ਸੋ ਆਪ ਨੂੰ ਸਾਹਮਣੇ ਪਹਾੜ ਤੇ ਸੀਮੈਂਟ ਦੀ ਕੰਧ ਦਿਖ ਰਹੀ ਆ ਹਨਾ, ਉੱਥੇ ਜਾਂਦਾ ਸੀਗਾ। ਤੇ ਉੱਥੋਂ ਉਹ ਰਸਤਾ ਜਿਹੜਾ ਪੱਥਰ ਪੱਥਰ ਜਿਹੇ ਡਿੱਗੇ ਪਏ ਆ ਉਹ ਗੱਡੀਆਂ ਤੱਕ, ਉੱਥੋਂ ਦੀ ਸੀਗਾ ਪੁਲ ਪਹਿਲਾਂ। ਤੇ ਹੁਣ ਇਹ ਟੁੱਟ ਗਿਆ ਜਿਹੜਾ, ਤੇ ਹੁਣ ਨਵਾਂ ਬਣਾਤਾ ਪੁਲ, ਤੁਹਾਨੂੰ ਉਹ ਵੀ ਦਿਖਾਉਣੇ ਹੈਗੇ ਉੱਧਰ। ਪਹਿਲਾਂ ਜਿਹੜੀਆਂ ਗੱਡੀਆਂ ਚੱਲਦੀਆਂ ਸੀਗੀਆਂ ਉੱਥੋਂ ਜਿਹੜਾ ਪਹਿਲਾਂ ਪੁਰਾਣਾ ਪੁਲ ਸੀ ਉੱਥੋਂ ਦੀ ਜਾਂਦੀਆਂ ਸੀਗੀਆਂ ਉੱਪਰ, ਤੇ ਹੁਣ ਇੱਧਰ ਦੀ ਰਸਤਾ ਬਣਾਇਆ ਹੈਗਾ ਜਾਣ ਵਾਸਤੇ ਸੰਗਤਾਂ ਦੇ। ਤੇ ਹੁਣ ਸੰਗਤਾਂ ਨੂੰ ਪੁਲ ਦੇ ਰਾਹੀਂ ਜਿਹੜਾ ਨਵਾਂ ਪੁਲ ਬਣਾਇਆ ਉੱਥੋਂ ਹੀ ਤੁਰ ਕੇ ਹੀ ਜਾਣਾ ਪੈਂਦਾ ਗਾ, ਤੇ ਗੱਡੀਆਂ ਉਹ ਉੱਪਰ ਖੜੀਆਂ ਨੇ, ਉੱਥੋਂ ਤੱਕ ਤੁਰ ਕੇ ਜਾਣਾ ਪੈਂਦਾ। ਪਹਿਲਾਂ ਇੱਥੋਂ ਹੀ ਚੱਲ ਪੈਂਦੀਆਂ ਸੀਗੀਆਂ ਗੱਡੀਆਂ। ਤੇ ਜਾ ਕੇ ਪੁੱਛਦੇ ਹਾਂ ਆਪਾਂ ਕੀ ਕਿਰਾਇਆ ਹੈਗਾ ਗੱਡੀਆਂ ਦਾ। ਚਾਰ ਕੁ ਕਿਲੋਮੀਟਰ ਲੈ ਕੇ ਜਾਂਦੀਆਂ ਨੇ ਗੱਡੀਆਂ, ਉਸ ਤੋਂ ਬਾਅਦ ਫਿਰ ਪੈਦਲ ਯਾਤਰਾ Gobind dham ਤੱਕ ਪੈਦਲ ਯਾਤਰਾ ਬਾਰਾਂ ਕਿਲੋਮੀਟਰ ਜਾਣਾ ਪੈਂਦਾ ਗਾ। ਫਿਰ Gobind dham ਤੇ ਰਾਤ ਕੱਟ ਕੇ ਤੇ ਛੇ ਕਿਲੋਮੀਟਰ ਦੀ ਅੱਗੇ ਚੜ੍ਹਾਈ ਆ ਸ੍ਰੀ Hemkunt Sahib ਤੱਕ ਦੀ। ਤੇ ਚੱਲਦੇ ਆਂਗੇ ਆਪਾਂ। ਆਹ ਪੁਲ ਬਣਾਇਆ ਗਾ ਜੀ ਨਵਾਂ ਇਸ ਵਾਰੀ, ਤੇ ਪਰ ਗੱਡੀਆਂ ਇੱਥੋਂ ਨਹੀਂ ਚੱਲਦੀਆਂ ਹੈਗੀਆਂ, ਗੱਡੀਆਂ ਉਹ ਉੱਪਰੋਂ ਚੱਲਦੀਆਂ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ। ਇਹ ਪੁਲ ਬਣਾਉਣ ਤੋਂ ਪਹਿਲਾਂ ਇੱਥੇ ਧਰਨਾ ਵੀ ਲੱਗਿਆ ਸੀਗਾ। ਮੰਨ ਲਓ ਪੁਲ ਬਣ ਗਿਆ ਸੀਗਾ, ਪਰ ਆਹ ਸੜਕ ਪਿੱਛੇ ਰੌਲਾ ਜਿਹਾ ਚੱਲਿਆ ਸੀਗਾ। ਆਹ ਸੜਕ ਕੱਚੀ ਹੈਗੀ, ਇਹ ਕਹਿੰਦੇ ਸੀਗੇ ਵੀ ਸਾਡੀਆਂ ਗੱਡੀਆਂ ਨਹੀਂ ਜਾਣੀਆਂ ਹੈਗੀਆਂ, ਸਾਡੀਆਂ ਗੱਡੀਆਂ ਕਿਵੇਂ ਜਾਣਗੀਆਂ, ਸੜਕ ਕੱਚੀ ਹੈਗੀ। ਇੱਥੋਂ ਦੇ ਲੋਕਲ ਲੋਕਾਂ ਨੇ ਜਿਨ੍ਹਾਂ ਦਾ ਇੱਥੇ ਰੁਜ਼ਗਾਰ ਚੱਲਦਾ ਗਾ ਹਨਾ, ਤੇ ਉਹਨਾਂ ਨੇ ਧਰਨਾ ਵੀ ਦਿੱਤਾ ਸੀਗਾ, ਤੇ ਪਰ ਕੋਈ ਸੁਣਵਾਈ ਹੋਈ ਪਤਾ ਨਹੀਂ ਨਹੀਂ ਸ਼ਾਇਦ ਤੱਕ। ਉਹ ਮੰਨ ਲਓ ਆਹ ਸੜਕ ਕਹਿੰਦੇ ਹੋਣਗੇ ਉਹ ਇੱਥੋਂ ਤੱਕ ਜਿੱਥੋਂ ਤੱਕ ਗੱਡੀਆਂ ਖੜੀਆਂ ਉਹਨਾਂ ਦੀਆਂ ਉੱਥੋਂ ਤੱਕ ਵੀ ਆਹ ਵੀ ਸਾਰੀ ਪੱਕੀ ਕਰੋ, ਪਰ ਇਹ ਪੱਕੀ ਕਰਨ ਦਾ ਟਾਈਮ ਨਹੀਂ ਸੀਗਾ। ਤੇ ਉਹਨਾਂ ਨੇ ਕਿਹਾ ਸੀਗਾ ਸੰਗਤਾਂ ਨੇ, ਸੌਰੀ ਇਹਨਾਂ ਨੇ ਸਰਕਾਰ ਨੇ ਵੀ ਜੇ ਇਹ ਸੜਕ ਪੱਕੀ ਕਰਾਉਣੀ ਹੈਗੀ ਤਾਂ ਫਿਰ ਯਾਤਰਾ ਲੇਟ ਕਰਨੀ ਪਊ। ਉਹ ਕਹਿੰਦੇ ਵੀ ਨਹੀਂ, ਯਾਤਰਾ ਨਹੀਂ ਲੇਟ ਕਰਨੀ, ਤੇ ਫਿਰ ਉੱਥੋਂ ਤੱਕ ਹੀ ਗੱਡੀਆਂ ਰੱਖਤੀਆਂ ਹੁਣ ਉੱਪਰ ਜਾਣ ਵਾਸਤੇ। ਆਹ ਰਸਤਾ ਸਾਰਾ ਕੱਚਾ ਹੈਗਾ।
ਸਤਿ ਸ੍ਰੀ ਅਕਾਲ।
ਲਓ ਜੀ, ਆਪਾਂ ਗੱਡੀ ਕਰਵਾ ਲਈ ਚਾਰ ਕਿਲੋਮੀਟਰ ਵਾਸਤੇ ਤੇ ਪੰਜਾਹ ਰੁਪਏ ਇੱਕ ਬੰਦੇ ਦਾ ਕਿਰਾਇਆ ਹੈਗਾ। ਸਾਰੇ ਬੰਦੇ ਆਪਣੇ ਬਹਿ ਗਏ ਤੇ ਚੱਲਦੇ ਆਂਗੇ ਆਪਾਂ।
ਖੜਾ ਭਾਈ ਮੈਂ ਇਹਦਾ
ਪੰਜਾਹ ਰੁਪਏ ਇੱਕ ਬੰਦੇ ਦਾ ਕਿਰਾਇਆ ਹੈਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਸਟੈਂਡ ਤੇ ਪਹੁੰਚ ਗਏ ਜਿੱਥੇ ਗੱਡੀਆਂ ਖੜਦੀਆਂ ਨੇ ਤੇ ਹੁਣ ਆਪਾਂ ਇੱਥੋਂ ਚੱਲਾਂਗੇ ਪੈਦਲ ਅੱਗੇ ਨੂੰ। ਆਪਾਂ ਹੋ ਉੱਪਰ ਤੁਹਾਨੂੰ ਜਿਹੜੀ ਬਰਫ਼ ਦਿਖੀ ਜਾਂਦੀ ਹੈਗੀ ਪਹਾੜੀ ਦੇ, ਉੱਥੇ ਜਾਣਾਗਾ ਕੱਲ ਨੂੰ। ਤੇ ਅੱਜ ਆਪਾਂ ਉਦੋਂ ਥੋੜਾ ਜਿਹਾ ਨੀਚੇ ਜਾਵਾਂਗੇ Gobind dham ਤੱਕ ਤੇ ਕੱਲ ਨੂੰ ਜਾਣਾਗਾ ਆਪਾਂ ਉੱਪਰ Hemkunt sahib ਮੱਥਾ ਟੇਕਣ ਲਈ। ਆਹ ਦੇਖੋ ਜੀ, ਸਮਾਨ ਆ ਜਿਹੜਾ ਉਹ ਇਸ ਤਰ੍ਹਾਂ ਜਾਂਦਾ ਗਾ, ਥੱਲਿਓਂ ਲੈ ਕੇ ਆਉਂਦੇ ਹੈਗੇ ਇਹ। ਤੇ ਤਾਂ ਕਰਕੇ ਜਿਹੜਾ ਆਪਾਂ ਕੁਝ ਵੀ ਲੈਂਦੇ ਆ ਉੱਪਰ ਉਹ ਮਹਿੰਗਾ ਮਿਲਦਾ ਗਾ ਖਾਣ ਪੀਣ ਵਾਲਾ, ਤੇ ਉਹ ਆਹ ਖਰਚਾ ਇਹਨਾਂ ਦਾ ਪੈਂਦਾ ਗਾ ਉਹ ਦੁਕਾਨਦਾਰਾਂ ਨੂੰ। ਇਹ ਘੋੜਿਆਂ ਵਾਲੇ, ਖੱਚਰਾਂ ਵਾਲੇ, ਗਧੀਆਂ ਵਾਲੇ ਹਨਾ ਖਰਚਾ ਲੈਂਦੇ ਹੈਗੇ ਤੇ ਉਹ ਖਰਚੇ ਕਰਕੇ ਆਪਾਂ ਨੂੰ ਮਹਿੰਗੀ ਦਿੰਦੇ ਆ ਚੀਜ਼। ਤੇ ਜਦੋਂ ਜਿੱਥੇ ਗੱਡੀਆਂ ਖੜਦੀਆਂ ਨੇ ਉਦੋਂ ਥੋੜਾ ਜਿਹਾ ਅੱਗੇ ਆ ਕੇ ਇੱਥੇ ਰਜਿਸਟ੍ਰੇਸ਼ਨ ਕਰਵਾਈ ਸੀ ਜਿਹੜੀ ਆਪਾਂ ਰਿਸ਼ੀਕੇਸ਼, ਉਹ ਆ ਕੇ ਚੈੱਕ ਕਰਵਾਉਣੀ ਹੈ, ਇੱਥੇ ਐਂਟਰੀ ਪੈਂਦੀ ਹੈਗੀ ਇੱਥੇ। ਆਹ ਦੇਖੋ, ਇੱਥੋਂ ਇਹਨਾਂ ਨੇ ਤੋਰਤੀਆਂ ਲੱਦ ਕੇ, ਤੇ ਜੇ ਕਿਸੇ ਨੂੰ ਬੈਠ ਕੇ ਜਾਣ ਦੀ ਲੋੜ ਹੁੰਦੀ ਹੈਗੀ ਉੱਪਰ, ਉਹ ਵੀ ਇੱਥੇ ਖੜੇ ਹੋਏ ਹੈਗੇ ਇਹਨਾਂ ਦੇ ਹਨਾ। ਇਹ ਘੋੜੇ ਕਹਿੰਦੇ ਆਪਾਂ ਤਾਂ ਖੱਚਰਾਂ ਜਾਂ ਗਧੇ ਹੀ ਕਹਿੰਦੇ ਇਹਨਾਂ ਨੂੰ। ਤੇ ਇਹਦਾ ਪਤਾ ਨਹੀਂ ਕਿੰਨੇ ਰੁਪਏ ਲੈਂਦੇ, ਇੱਥੋਂ ਆ ਕੇ ਪਤਾ ਕਰ ਲਿਓ ਜਿਹੜੇ ਨੇ ਇਹ ਤੇ ਬਹਿ ਕੇ ਜਾਣਾ ਹੋਵੇ। ਲਓ ਜੀ, ਆਪਾਂ ਕੁਛ ਕੁ ਰਸਤਾ ਕੰਪਲੀਟ ਕਰ ਚੁੱਕੇ ਹਾਂ ਤੇ ਕੁਛ ਕੁ ਰਸਤਾ ਹਜੇ ਪਿਆ ਗਾ ਅੱਗੇ, ਕਾਫੀ ਜ਼ਿਆਦਾ ਹੀ ਪਿਆ, ਕੁਛ ਕੁ ਨਹੀਂ। ਤੇ ਸੰਗਤਾਂ ਜਾ ਰਹੀਆਂ ਨੇ, ਕੁਛ ਕੁ ਬੰਦੇ ਆਪਣੇ ਗਾਹਾਂ ਟੱਪ ਗਏ ਤੇ ਮਗਰ ਤਾਂ ਅਸੀਂ ਆ, ਕੁਛ ਕੁ ਹੈ ਹੀ ਨਹੀਂ ਮਗਰ।
ਆ ਹੁਣ ਪਾਲੀ ਇਸ ਕੰਮ ਵਾਸਤੇ ਹੀ ਲਗਾਇਆ।
ਆਹ ਦੇਖ ਲਓ ਜੀ, ਆਪਾਂ ਕਹਿੰਦੇ ਆ ਕਿ ਇੱਧਰ ਵੀ ਆਪਾਂ ਨੂੰ ਬੈਗ ਚੱਕਣੇ ਔਖੇ ਆ, ਤੇ ਆਹ ਦੇਖ ਲਓ ਢਿੱਡ ਕਿੰਨਾ ਕੁਛ ਕਰਾਉਂਦਾ ਹਨਾ, ਕਿੰਨਾ ਵਜਨ ਹੋਊ ਇਹਦੇ 'ਚ। ਆਹ ਰਸਤੇ 'ਚ ਇਸ ਤਰ੍ਹਾਂ ਦੁਕਾਨਾਂ ਬਣੀਆਂ ਹੋਈਆਂ ਨੇ, ਜੇ ਕਿਸੇ ਨੇ ਕੁਛ ਵੀ ਖਾਣਾ ਪੀਣਾ ਹੋਵੇ ਤਾਂ ਇੱਥੇ ਆਪਾਂ ਨੂੰ ਸਾਰੀ ਸਹੂਲਤ ਮਿਲ ਜਾਂਦੀ ਹੈ। ਪਰ ਤੁਹਾਨੂੰ ਜਿਵੇਂ ਆਪਾਂ ਦੱਸਿਆ ਸੀਗਾ ਵੀ ਇੱਥੇ ਖਰਚਾ ਪੈਂਦਾ ਗਧੀਆਂ ਗੁਧੀਆਂ ਦਾ ਹਨਾ, ਤੇ ਉਹਦੇ ਕਰਕੇ ਥੋੜ੍ਹੀ ਚੀਜ਼ ਮਹਿੰਗੀ ਹੈਗੀ ਥੱਲੇ ਨਾਲੋਂ। ਤੇ ਜਿਵੇਂ ਚਾਹ ਦਾ ਕੱਪ ਵੀਹ ਰੁਪਈਆਂ ਦਾ ਗਾ, ਇਹ ਤਾਂ ਕੋਈ ਜ਼ਿਆਦਾ ਮਹਿੰਗਾ ਨਹੀਂ। ਉੱਪਰ ਜਿਉਂ ਜਿਉਂ ਆਪਾਂ ਉੱਪਰ ਜਾਈ ਜਾਵਾਂਗੇ ਤੇ ਰੇਟ ਵੱਧਦਾ ਹੀ ਜਾਊਗਾ ਚੀਜ਼ਾਂ ਦਾ, ਕਿਉਂਕਿ ਉਹਨਾਂ ਖਰਚਾ ਪੈਂਦਾ ਜਾਊਗਾ ਹਨਾ। ਆਹ ਦੇਖੋ ਬਈ ਵਜਨ ਕਿੰਨਾ ਕਿੰਨਾ ਵਜਨ ਚੱਕਿਆ ਹੋਇਆ ਹਨਾ ਇਹਨਾਂ ਨੇ, ਆਪਣੇ ਪੰਜਾਬੀਆਂ ਤੋਂ ਹੀ ਚੱਕਿਆ ਜਾਂਦਾ ਇੰਨਾ ਵਜਨ। ਪਹਾੜਾਂ ਦੀ ਤਿੱਖੀ ਤਿੱਖੀ ਧੁੱਪ ਨਿਕਲੀ, ਮੌਸਮ ਵੈਸੇ ਠੰਡਾ ਗਾ ਤੇ ਧੁੱਪ ਨਿਕਲੇ, ਪਰ ਹੁਣੇ ਨਿਕਲੀ ਹੈਗੀ ਧੁੱਪ, ਤੇ ਰਾਤ ਮੀਂਹ ਵੀ ਪੈ ਕੇ ਹਟਿਆ ਗਾ।
ਉਹ ਕਣਕ ਵੱਢੀ ਜਾਂਦੇ ਹੋਈ ਕਦੇ ਕਣਕ ਹੋ ਰਹੀ ਹੈ
ਹਾਂ ਓਏ, ਉਹ ਕਣਕ ਉਹ ਉੱਥੇ ਨੀਚੇ ਕਣਕ ਹੋਈ ਪਈ ਆ, ਉਹ ਦਰਖਤਾਂ ਦੇ ਵਿਚਾਲ ਦੀ ਤੁਹਾਨੂੰ ਦਿਖਦੀ ਹੋਊਗੀ ਥੋੜੀ ਥੋੜੀ ਜੀ। ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ, ਉਹ ਦੇਖੋ ਦਰਖਤਾਂ ਦੇ ਵਿਚਾਲ ਦੀ ਚੌਂਕੀ ਜਿਹੀ ਜਾਂਦੀ ਹੈ ਜਿਹੜੀ ਹਰੇ ਜਿਹੇ ਤੰਬੂ ਕੋਲ ਦੀ, ਉਹ ਕਣਕ ਆ ਗਈ।
ਆਪਣੇ।
ਮਾਤਾ ਡਿੱਗਣ ਵਾਲੀ ਹੋ ਰਹੀ ਆ, ਮਾਤਾ ਡਿੱਗਣ ਵਾਲੀ ਹੋ ਰਹੀ ਆ ਭਰਾ।
माता तुम सीधा बैठो ना, इधर को क्यों कर रहे?
ਮਾਤਾ ਦੱਸ ਦਿਆ ਕਰੋ ਵੀ ਮੈਂ ਡਿੱਗੂ,
घोड़ा चल रहे तो आप टेढ़े क्यों हो रहे हैं? आप सेंटर में बैठे रहो।
ਦੱਸ ਦਿਆ ਕਰੋ ਮਾਤਾ, ਤੁਸੀਂ ਤਾਂ ਚੁੱਪ ਕਰੇ ਬੈਠੇ ਸੀਗੇ, ਡਿੱਗ ਪੋਗੇ ਐ। ਦੱਸ ਦਿਆ ਕਰੋ ਇਹਨਾਂ ਨੂੰ। ਲਓ ਜੀ, ਆਪਾਂ ਮੈਡੀਕਲ ਕੈਂਪ ਤੇ ਪਹੁੰਚ ਗਏ। ਇਹ ਵਿਚਕਾਰ ਜੇ ਪੈਂਦਾ ਗਾ, ਜਿਹੜੇ ਦੋ ਰਸਤੇ ਤੁਹਾਨੂੰ ਦੱਸਿਆ ਸੀ ਵੀ ਇਹ ਨਵੇਂ ਰਸਤੇ ਤੇ ਬਣਿਆ ਹੋਇਆ ਹੈਗਾ। ਤੇ ਇੱਥੇ ਲੱਤਾਂ ਤੇ ਮਸਾਜ ਦੀ ਸੇਵਾ ਕੀਤੀ ਜਾਂਦੀ ਹੈਗੀ ਤੇ ਲੰਗਰ ਵੀ ਚੱਲਦਾ ਇੱਥੇ ਚਾਹ ਪਾਣੀ ਦਾ।
ਰਾਏ ਇੱਥੇ ਹੀ ਅਸੀਂ ਭੁਲੇਖਾ ਖਾ ਜਾਂਦੇ ਹਾਂ ਦਸਮ ਗ੍ਰੰਥ ਦੀ ਬਾਣੀ ਦਾ। ਅਲਫਾਜ਼ ਉਹਦਾ ਅਰਥ ਹੋਰ ਹੁੰਦਾ ਹੈ, ਅਸੀਂ ਉਹਨੂੰ ਕਿਸੇ ਬੰਨੇ ਲਾਉਣੇ ਆ। ਨੀਤ ਸਾਡੀ ਇਹ ਖੋਟ ਹੈ।
ਅੱਡੀ ਫੜਦੀ ਆ।
ਜਿੱਦਾਂ ਗੁਰੂ ਗ੍ਰੰਥ ਸਾਹਿਬ ਦੇ।
ਆਪਾਂ ਬ੍ਰਿਜ ਤੇ ਪਹੁੰਚ ਗਏ ਜੀ, ਜਿਹੜਾ ਨਵੇਂ ਰਸਤੇ ਤੇ ਨਵਾਂ ਬ੍ਰਿਜ ਬਣਿਆ ਹੋਇਆ ਹੈਗਾ। ਇਹ ਅੱਧ ਕੁ ਚ ਆ ਜਾਂਦਾ ਹੈਗਾ, ਐਂ ਸਮਝ ਲਓ ਵੀ ਆਪਾਂ ਅੱਧ ਚ ਪਹੁੰਚ ਗਏ ਤੇ ਅੱਧਾ ਰਸਤਾ ਹਜੇ ਅੱਗੇ ਪਿਆ ਹੈਗਾ। ਆਹ ਜਿਹੜਾ ਦਰਖਤ ਹੈਗਾ, ਇਹਦਾ ਪੱਤਾ ਦੇਖੋ ਤੁਸੀਂ, ਜਿਹੜਾ ਕੈਨੇਡਾ ਦਾ ਝੰਡਾ ਹੈਗਾ ਹਨਾ, ਉਹ ਪੱਤਾ ਹੈਗਾ ਇਹ।
ਮਿਲਦਾ।
ਲਓ ਜੀ, Gobind dham ਤੇ ਪਹੁੰਚਣ ਵਾਲੀ ਸੀਗੇ ਤੇ ਮੌਸਮ ਖਰਾਬ ਹੋਣ ਲੱਗ ਗਿਆ। ਦੇਖ ਲਓ ਬੱਦਲਬਾਈ ਹੋ ਗਈ ਪੂਰੀ ਤੇ ਲੱਗਦਾ ਆਪਾਂ ਨੂੰ ਪਾਂਚੂ ਜੇ ਪਾਉਣੇ ਪੈਣਗੇ ਤੇ ਕਿਟਾਂ ਕੁਟਾਂ ਵੀ ਲਿਫਾਫੇ 'ਚ ਪਾਉਣੀਆਂ ਪੈਣਗੀਆਂ। ਮੌਸਮ ਪੂਰਾ ਖਰਾਬ ਹੋਈ ਜਾਂਦਾ ਗਾ ਤੇ ਕੋਈ ਹਜੇ ਇੱਥੇ ਖੜਨ ਦਾ ਥਾਂ ਵੀ ਨਹੀਂ ਹੈਗਾ ਵੀ ਜਿੱਥੇ ਖੜ ਜਾਂਗੇ ਮੀਂਹ ਤੋਂ ਬਚਣ ਲਈ। ਆਹ ਦੇਖ ਲਓ ਬਈ ਢਿੱਡ ਕੀ ਕੁਛ ਕਰਾਉਂਦਾ ਹਨਾ। ਧੰਨ ਜਿਗਰਾ ਯਾਰ, ਆਪਣੇ ਤੋਂ ਨਾ ਇਕੱਲੇ ਬੈਗ ਲੈ ਕੇ ਨਹੀਂ ਚੜਿਆ ਜਾਂਦਾ ਚੜ੍ਹਾਈ ਤੇ ਹਨਾ। ਆਹ ਦੇਖ ਲਓ ਕਿੱਡਾ ਕਿੱਡਾ ਭਾਰੀ ਸਮਾਨ ਲੈ ਕੇ ਚੜ੍ਹਦੇ ਆ, ਕਿੱਡਾ ਪਲਾਈ ਬੋਰਡ ਹੈਗਾ ਹਨਾ। ਇੱਕ ਆਪਾਂ ਤੁਹਾਨੂੰ ਹੋਰ ਬੇਨਤੀ ਕਰਦੇ ਆ ਜੀ, ਜਦੋਂ ਆਪਾਂ ਯਾਤਰਾ ਤੇ ਆਉਂਦੇ ਆ ਨਾ Hemkunt sahib ਨੂੰ, ਉੱਪਰ ਨੂੰ ਜਾਂਦੇ ਹੈਗੇ, ਰਸਤੇ 'ਚ ਜਿਹੜਾ ਆਪਣਾ ਜੰਗਲੀ ਏਰੀਆ ਪੈਂਦਾ ਗਾ ਨਾ, ਤੇ ਉੱਥੇ ਨਾ ਇਸ ਤਰ੍ਹਾਂ ਦੇ ਬੂਟੇ ਨੇ, ਆਹ ਤੁਸੀਂ ਦੇਖ ਲਓ ਜਿਵੇਂ ਇਹਨੂੰ Snake flower ਕਹਿੰਦੇ ਹੈਗੇ, ਤੇ ਦੇਖ ਲਓ ਜਿਵੇਂ ਸੱਪ ਹੁੰਦਾ ਗਾ ਹਨਾ। ਤੇ ਤੁਸੀਂ ਕਦੇ ਵੀ ਭੁੱਲ ਕੇ ਇਹਨੂੰ ਹੱਥ ਨਾ ਲਾ ਲਿਓ, ਕਦੇ ਆਪਾਂ ਚੌੜ ਕਰਦੇ ਇਹਦੇ ਹੱਥ ਹੁੱਥ ਲੱਗ ਗਿਆ ਜਾਂਦਾ ਗਾ, ਧਿਆਨ ਰੱਖਣਾ ਇਹ ਚੀਜ਼ ਦਾ। ਤੇ ਸਾਰੇ ਸਰੀਰ 'ਚ ਜ਼ਹਿਰ ਫੈਲ ਜਾਂਦੀ ਹੈ ਇਹਦੇ ਨਾਲ। ਆਹ ਦੇਖੋ ਜਮਾਂ ਜਿਵੇਂ ਸੱਪ ਹੁੰਦਾ ਹਨਾ, ਛਾਤਰੀ ਜੀ ਵਾਲਾ, ਉਵੇਂ ਆ ਜਮਾਂ ਸੇਮ। ਲਓ ਜੀ, ਆਪਾਂ ਹੈਲੀਪੈਡ ਤੇ ਪਹੁੰਚ ਚੁੱਕੇ ਆਂਗੇ, ਇੱਥੋਂ ਥੋੜ੍ਹੀ ਜਿਹੀ ਬਾਟ ਰਹਿ ਗਈ ਅੱਗੇ। ਲਓ ਜੀ, ਆਪਾਂ Gobind dham ਤੇ ਪਹੁੰਚ ਚੁੱਕੇ ਆਂਗੇ ਤੇ ਹੁਣ ਆਪਾਂ ਕਮਰਾ ਲੈਂਦੇ ਹਾਂ ਸਭ ਤੋਂ ਪਹਿਲਾਂ, ਫਿਰ ਲੰਗਰ ਪਾਣੀ ਛਕਾਂਗੇ। ਸਤਿ ਸ੍ਰੀ ਅਕਾਲ।
ਲਓ ਜੀ, ਆਪਾਂ Gobind dham ਤੇ ਖੜੇ ਆ ਤੇ ਇੱਥੋਂ ਦਾ ਜਿਹੜਾ ਇਤਿਹਾਸ ਹੈਗਾ ਬਾਬਾ ਮੋਦਨ ਸਿੰਘ ਜੀ ਦਾ, ਉਹ ਆ ਲਿਖਿਆ ਹੋਇਆ ਹੈਗਾ, ਤੁਸੀਂ ਸਾਰਾ ਪੜ੍ਹ ਸਕਦੇ ਹੋਗੇ। ਉੱਨੀ ਸੌ ਸੈਂਤੀ ਵਿੱਚ ਇਸ ਧਰਤੀ ਤੇ ਧਰਤੀ ਦਾ ਸਰਵੇਖਣ ਕਰਦੇ ਸਮੇਂ ਬੰਗਾਲ ਸੈਪਰ ਦੇ ਹਵਲਦਾਰ ਮੋਦਨ ਸਿੰਘ ਜੀ ਨੇ Hemkunt sahib, ਜੋ ਕਿ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲੇ ਜਨਮ ਦਾ ਤਪ ਸਥਾਨ ਹੈ, ਦਾ ਪਤਾ ਲਗਾਇਆ ਅਤੇ ਇੱਕ ਕਮਰੇ ਦਾ ਨਿਰਮਾਣ ਕਰਵਾਇਆ। ਇਹ ਸਥਾਨ ਹੁਣ Gobind ghat ਦੇ ਨਾਮ ਨਾਲ ਸੰਬੰਧਿਤ ਹੈ। Gobind ghat ਦੀ ਇਹਨਾਂ ਦੇ ਇਹਨਾਂ ਨੇ ਇੱਕ ਵਿਸ਼ਰਾਮ ਘਰ ਬਣਾਇਆ ਅਤੇ ਉੱਨੀ ਸੌ ਸੱਠ ਤੀਕ ਇਸ ਵਿਸ਼ਰਾਮ ਘਰ ਅਤੇ ਯਾਤਰੀਆਂ ਦੀ ਸੇਵਾ ਕੀਤੀ। ਇਹ ਉਹ ਪੁਰਾਣਾ ਉਦੋਂ ਦਾ ਦਰਖਤ ਹੈਗਾ ਬਾਬਾ ਮੋਦਨ ਸਿੰਘ ਜੀ ਵੇਲੇ ਦਾ, ਜਦੋਂ ਬਾਬਾ ਮੋਦਨ ਸਿੰਘ ਜੀ ਇੱਥੇ ਆਏ ਸੀਗੇ ਸਭ ਤੋਂ ਪਹਿਲਾਂ। ਇੱਕ ਆਪਾਂ ਤੁਹਾਨੂੰ ਹੋਰ ਜਾਣਕਾਰੀ ਦੇ ਦਈਏ, ਜਿਹੜੇ ਵੀ ਆਪਣੀ ਸੰਗਤ ਜਿੰਨੀ ਵੀ Gobind dham ਤੇ ਵਾਪਸ ਜਾਣਾ ਚਾਹੁੰਦੀ ਹੈਗੀ, ਉਹ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਹੀ ਜਾ ਸਕਦੀ ਹੈਗੀ ਗੋਬਿੰਦ ਘਾਟ ਤੇ, ਸੌਰੀ ਧਾਮ ਤੋਂ। ਤੇ ਉਸ ਤੋਂ ਬਾਅਦ ਇਹ ਜਿਹੜਾ ਬੈਰੀਗੇਟ ਆ ਇਹ ਬੰਦ ਕਰ ਦਿੱਤਾ ਜਾਂਦਾ ਹੈਗਾ। ਪੰਜ ਵਜੇ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਵਾਪਸ ਘਾਟ ਤੇ ਜਾ ਸਕਦੇ ਹਾਂਗੇ Gobind dham ਤੋਂ। ਜਿਹੜੇ ਉੱਪਰੋਂ Hemkunt sahib ਤੋਂ ਮੱਥਾ ਟੇਕ ਕੇ ਜਮਾਂ Gobind dham ਤੋਂ Gobind ghat ਤੇ ਜਾਣਾ ਚਾਹੁੰਦੇ ਆ, ਉਹ ਪੰਜ ਵਜੇ ਦਾ ਟਾਈਮ ਹੀ ਹੈਗਾ ਲਾਸਟ, ਉਸ ਤੋਂ ਬਾਅਦ ਇਹ ਬੈਰੀਗੇਟ ਬੰਦ ਕਰ ਦਿੰਦੇ ਹੈਗੇ। ਆਹ ਦੇਖ ਲਓ ਬਈ, ਜੂਨ ਦਾ ਮਹੀਨਾ ਹੈਗਾ, ਮਈ ਦਾ ਮਈ ਦਾ ਮਹੀਨਾ ਹੈਗਾ ਤੇ ਕਿੰਨੀ ਆਪਣੇ ਹਨਾ ਗਰਮੀ ਹੈਗੀ ਤੇ ਇੱਧਰ ਠੰਡ, ਇੱਧਰ ਸੇਕੀ ਜਾਂਦੇ ਅਸੀਂ।
ਕੋਟ ਵੀ ਪਾ ਰੱਖਿਆ।
ਕੋਟ ਕੋਟ ਚ ਕੋਟ ਨਾਲ ਤਾਂ ਰੁਕਦੀ ਨਹੀਂ ਠੰਡ, ਸੇਕ ਕੇ ਵੀ ਦੇਖ ਲਾ ਕਿੰਨੀ ਠੰਡ ਲੱਗੀ ਜਾਂਦੀ ਆ।
ਇਹ ਠੰਡਾ ਕੁਲਫਾ ਮਾਊ, ਕੁਲਫਾ ਮਾਊ ਠੰਡ ਹੈ।
ਆਹ ਬੰਦੇ ਦੇਖ ਲਓ ਬਈ, ਪਿੰਡ ਦਾ ਕਮੇਟੀ ਚੱਕ ਕੇ ਘੁੰਮਣ ਆਇਆ, ਉਹਦੇ ਜਲੇਬੀਆਂ ਖਾਂਦੇ ਫਿਰਦੇ ਆ।
ਕੇਸਰ ਵਾਲਾ ਦੁੱਧ ਪੀਂਦੇ ਆ ਇੱਧਰ।
ਹਾਂ, ਕੇਸਰ ਵਾਲਾ ਕਹਿੰਦੇ ਘਰੇ ਹਾਂ ਓਏ, ਪਸ਼ੂ ਤਾਂ ਜਿਹੜੇ ਭੁੱਖੇ ਮਰਦੇ ਫਿਰਦੇ ਆ।
ਘਰੇ ਗਾਂ ਦਾ ਦੁੱਧ ਨਹੀਂ ਦਿੰਦਾ ਕੋਈ ਇਹਨਾਂ ਨੂੰ, ਇੱਥੇ ਕੇਸਰ ਵਾਲਾ ਪੀਂਦੇ ਆ।
ਹਾਂ, ਉਹ ਕੇਸਰ ਵਾਲੇ ਭਾਲਦੇ ਆ ਇਹ।
ਸਾਨੂੰ ਵੀ ਪਾ ਫੜਾਈ ਦੇ, ਸਾਨੂੰ ਵੀ ਫੜਾ ਦੇ ਬਾਈ।
ਤੂੰ ਕਿੰਨੀ ਕਮੇਟੀ ਚੁੱਕੀ ਆ ਓਏ?
ਹੈਂ?
ਕਿੰਨੀ ਕਮੇਟੀ ਚੁੱਕੀ ਆ ਘੁੰਮਣ ਵਾਸਤੇ?
ਮੈਂ ਤਿੰਨ ਹਜ਼ਾਰ ਘਾਟੇ ਤੇ ਚੱਕੀ ਹੈਗੀ, ਪੰਜਾਹ ਹਜ਼ਾਰ ਰੁਪਿਆ।
ਸਾਨੂੰ ਬੈਟਰ ਆ ਗਈ ਗੱਲ ਕਰ
ਆ ਐਂ ਲਾ ਦੋਗੇ ਤੁਸੀਂ? ਹਾਂ ਓਏ, ਕੇਸਰ ਵਾਲਾ ਦੁੱਧ ਵੀ ਪੀ ਲਾ ਦੋਗੇ?
ਭਈਆ, ਕੇਸਰ ਜ਼ਿਆਦਾ ਡਾਲ ਦੋ ਹਮਕੋ।
ਆਹ ਕੇਸਰ ਦੇਖੀ, ਕੇਸਰ ਦੇਖ ਮਾਂ ਦਾ ਬੰਦਾ ਕਿਹੜਾ ਓਏ।
हाँ, हमको बना दो।
ਇਹ ਇਨਕੋ ਇਨਕੋ ਫੜਾ ਦੋ।
ਸਾਨੂੰ ਪਿਓ ਯਾਰ,
इसमें दूध तो डाल दो और
ਹੋਰ ਬੈਠ ਲਾ ਦੇ ਦੇਖੀ ਦੇਖੀ ਦੇਖ
ਥੋੜਾ ਜਿਹਾ ਪਾ ਦੇ ਯਾਰ।
ਅਸੀਂ ਤਾਂ ਬੰਦੇ ਸੱਦੀ ਜਾਂਦੇ ਆ ਤੁਹਾਡੇ ਵਾਸਤੇ।
ਉਹ ਬੰਦੇ ਦੇ ਸਰੀਰ ਬੰਦੇ ਦੇ ਸਰੀਰ ਉਹ ਡੁੱਲੂ ਡੁੱਲੂ ਬ- ਬੰਦੇ ਦੇ ਸਰੀਰ ਦੇ ਹਿਸਾਬ ਤੇ ਪਵਾਇਆ ਕਰੋ ਤੂੰ।
ਆ ਬਾਂਟੀ ਦੇ ਵਾਲਾ ਗਲਾਸ ਥੱਲੇ ਵਾਲਾ ਗਲਾਸ ਇਹਦੇ ਚ ਆ ਚਮਚਾ ਵਿੱਚ ਵਾਲਾ ਹੋਰ ਆ। ਉਹ ਹਾਂ ਭਾਈ
ਹਾਂ, ਆਹ ਤਾਂ ਬੰਦਾ ਹੋ ਗਿਆ ਵਿਹਲਾ ਟਾਈਮ ਨਾਲ।
ਧੱਕੇ ਨਾਲ ਨਹੀਂ ਕਰਨਾ।
ਬਾਕੀ ਉਹ ਬੈਠੇ ਨੇ।
ਨਾ ਤਾਂ ਅਸੀਂ ਅੰਮ੍ਰਿਤ।
ਪਾਈ ਪਾਈ ਬਾਈ ਯਾਰ।
ਓਏ, ਬਲੌਗ ਬਣੀ ਜਾਂਦਾ, ਤੁਹਾਨੂੰ ਪਤਾ ਨਹੀਂ।
ਚੱਕ ਦੇ।